ਅੱਜ ਤਰੀਕ ਹੈਗੀ ਆ ਜੀ ਇਕੱਤੀ ਜੁਲਾਈ। ਅੱਜ ਦੇ ਦਿਨ ਇੱਕੀ ਸਾਲ ਮਗਰੋਂ ਇੱਕੀਆਂ ਦੇ ਇਕੱਤੀ ਮੋੜੇ ਸੀ ਇੱਕ ਪੰਜਾਬੀ ਨੇ। ਇੱਕ ਗੋਰੀ ਦੀ ਮੈਂ ਫੋਟੋ ਨਹੀਂ ਦਿਖਾ ਸਕਦਾ, ਬਜ਼ੁਰਗ ਆ, ਮੈਂ ਉਹਦੇ ਘਰੇ ਕੰਮ ਤੇ ਗਿਆ ਸੀ। ਉਹਦਾ ਪਿਛੋਕੜ ਆ ਇੰਗਲੈਂਡ, ਲੰਡਨ, ਸਕਾਟਲੈਂਡ ਦਾ। ਉਹ ਆਪਦੇ ਪਿਛੋਕੜ ਬਾਰੇ ਗੱਲਾਂ ਦੱਸੀ ਜਾਂਦੀ ਸੀ। ਰੱਬ ਵੱਲੋਂ ਇੱਕੋ ਦਮ ਹੀ ਅੱਖ ਦੇ ਝਮਕੇ 'ਚ ਮੇਰੇ ਮੂੰਹੋਂ ਨਿਕਲ ਗਿਆ, ਮੈਂ ਕਿਹਾ ਜੀ ਇੰਗਲੈਂਡ ਤਾਂ ਸਾਡਾ ਵੀ ਪਿਛੋਕੜ ਆ। ਉਹਨੇ ਬੜੀ ਐਕਸਾਈਟਡ ਹੋ ਕੇ ਪੁੱਛਿਆ, ਕਹਿੰਦੀ ਇੰਗਲੈਂਡ ਕਿੱਥੇ, ਕਿਹਦੇ ਨਾਲ? ਮੈਂ ਕਿਹਾ ਜੀ ਕੈਕਸਟਨ ਹਾਲ।
ਹੇ ਦਸ਼ਮੇਸ਼ ਪਿਤਾ, ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਰੱਖੀਂ, ਬਲ ਬਖਸ਼ੀ ਕਿ ਅੱਜ ਮੈਂ ਆਪਣੀ ਜ਼ਿੰਦਗੀ ਦੇ ਸਭ ਤੋਂ
ਗੋਰੀ ਬੀਬੀ ਫਰੀਜ਼ ਹੀ ਹੋ ਗਈ। ਮੈਂ ਕਿਹਾ ਜੀ ਇੱਕ ਫਲਾਈਟ ਉੱਡੀ ਸੀਗੀ ਸੁਨਾਮ ਟੂ ਸਕਾਟਲੈਂਡ,
ਜਿਹੜੀ ਗਊ ਸ਼ੇਰ ਦੇ ਮੂੰਹ ਆ ਗਈ,
ਜਿਹਦੇ ਚਰਚੇ ਹਮੇਸ਼ਾ ਕਿਤਾਬਾਂ 'ਚ ਹੁੰਦੇ ਹੀ ਰਹਿਣਗੇ, ਕਿਉਂਕਿ ਉਹ ਫਲਾਈਟ ਦਾ ਇਤਿਹਾਸ ਹੀ ਕਿਤਾਬ ਨਾਲ ਜੁੜਿਆ ਹੋਇਆ ਸੀ ਜੀ।
ਹਾਲ ਲੈ ਜਾਊਂ
ਅੱਜ ਵੀ ਜਦੋਂ ਗੱਲ ਤੁਰਦੀ ਆ ਵੀ ਵੈਰ ਮੁਕਾਉਣਾ, ਤਾਂ ਵੈਰ ਨਾਲ ਡੈਰ ਸਾਡੇ ਆਟੋਮੈਟਿਕ ਹੀ ਜੁੜ ਜਾਂਦਾ ਜੀ।
ਕਿਤਾਬ ਦੇ ਧਰ ਕੇ।
ਅੱਜ Udham Singh Ji ਦਾ ਸ਼ਹੀਦੀ ਦਿਹਾੜਾ। ਊਧਮ ਦੇ ਵਾਰਸੋ, ਪੰਜਾਬੀਆਂ 'ਚੋਂ ਕਦੇ ਊਧਮ ਮੁੱਕਣਾ ਨਹੀਂ ਚਾਹੀਦਾ। ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਦੇ ਰਹੋ ਵੀ ਇਹ ਕੌਣ ਸੀ ਬੱਬਰ।
ਛਾਤੀ ਵਿੱਚ ਐਡਵਾਇਰ ਦੀ ਖਾਲੀ।
ਇਹ ਮਾਵਾਂ ਨਿੱਤ ਨਿੱਤ ਨਹੀਂ ਜੰਮਦੀਆਂ, ਲੰਡਨ ਨੂੰ ਫਲਾਈਟਾਂ ਨਿੱਤ ਨਿੱਤ ਰਿੰਗਦੀਆਂ ਨਹੀਂ ਜਾਂਦੀਆਂ। ਕਿਤਾਬਾਂ 'ਚ ਪਿਸਤੌਲਾਂ ਬਾਰੇ ਲਿਖ ਦੇਣਾ ਸੌਖਾ ਹੈ, ਪਰ ਪਿਸਤੌਲ ਨਿੱਤ ਨਿੱਤ ਫਿੱਟ ਨਹੀਂ ਹੁੰਦੇ।
ਹੋਰ ਸ਼ਸਤਰ
ਹਮੇਸ਼ਾ ਸਿਜਦੇ ਰਹਿਣਗੇ ਸਾਡੇ ਸ਼ਹੀਦਾਂ।
ਚਾਰਾ
ਇਹਨਾਂ ਕਰਕੇ ਉਂਗਲਾਂ ਖੜਦੀਆਂ ਨੇ ਆਪਣੀਆਂ।
ਖਾਣਾ ਤੇ ਕਿਤੇ ਜਾਈ।